ਅੰਮ੍ਰਿਤਸਰ ਵਿੱਚ ਸਫਾਈ ਪ੍ਰਬੰਧਾਂ ਨੂੰ ਲੈ ਕੇ ਨਾ ਤਾਂ ਨਗਰ ਨਿਗਮ ਗੰਭੀਰ ਵਿਖਾਈ ਦੇ ਰਿਹਾ ਔਰ ਨਾ ਹੀ Improvement Trust, ਜਿਸ ਕਰਕੇ ਲਗਾਤਾਰ ਅੰਮ੍ਰਿਤਸਰ ਵਿੱਚ ਕੂੜੇ ਦੇ ਡੰਪਾਂ ਦੀ ਗਿਣਤੀ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ। ਤਾਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇਹ ਜਿਹੜਾ ਕਿ ਇਲਾਕਾ ਹੈ Ranjit Avenue, ਪੌਸ਼ ਇਲਾਕਾ, ਜਿੱਥੇ ਕਿ ਇੱਕ ਕੂੜੇ ਦਾ ਨਵਾਂ ਡੰਪ ਬਣਾ ਦਿੱਤਾ ਗਿਆ ਹੈ ਔਰ ਇਸੇ ਡੰਪ ਦੇ ਕੋਲ ਵਿੱਦਿਅਕ ਅਦਾਰੇ ਵੀ ਨੇ, ਧਾਰਮਿਕ ਸਥਾਨ ਵੀ ਇੱਥੇ ਕੋਲ ਹੀ ਨੇ, ਪਰ ਇਸ ਦੇ ਬਾਵਜੂਦ ਇੱਥੇ ਇੱਕ ਵੱਡਾ ਕੂੜੇ ਦਾ ਡੰਪ ਬਣਾ ਦਿੱਤਾ ਗਿਆ। ਭਾਵੇਂ ਪੌਸ਼ ਇਲਾਕਿਆਂ ਵਿੱਚ Ranjit Avenue ਦੀ ਗਿਣਤੀ ਹੁੰਦੀ ਹੈ, ਪਰ ਲਗਾਤਾਰ ਜਿਹੜਾ ਕਿ ਇੱਥੋਂ ਬਦਬੂ ਲੋਕਾਂ ਨੂੰ ਕਾਫੀ ਦਿੱਕਤਾਂ 'ਚ ਪਾਉਂਦੀ ਹੋਈ ਵਿਖਾਈ ਦੇ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਨੇ, ਟਨਾਂ ਦੇ ਟਨ ਕੂੜਾ ਜਿਹੜਾ ਕਿ ਇੱਥੇ ਸੁੱਟਿਆ ਜਾ ਰਿਹਾ ਹੈ। ਇੱਕ ਨਵਾਂ ਡੰਪਿੰਗ ਗਰਾਊਂਡ Ranjit Avenue ਵਿਖੇ ਬਣਾ ਦਿੱਤਾ ਗਿਆ ਹੈ ਔਰ ਜਿਹੜਾ ਕਿ ਲਗਾਤਾਰ ਨਗਰ ਨਿਗਮ ਤੇ ਨਾਲ Improvement Trust ਸਵਾਲਾਂ ਦੇ ਘੇਰੇ ਵਿੱਚ ਵਿਖਾਈ ਦੇ ਰਹੇ ਨੇ। ਕਿਉਂ Improvement Trust ਨੇ ਇੱਥੇ ਕੰਪਨੀ ਨੂੰ ਡੰਪ ਲਗਾਉਣ ਦੀ ਇਜਾਜ਼ਤ ਦਿੱਤੀ, ਇੱਕ ਵੱਡਾ ਸਵਾਲ ਹੈ। ਔਰ ਹਰ ਵਾਰ ਸਵਾਲ ਦਾ ਜਵਾਬ ਦੇਣ ਵਾਸਤੇ ਸਾਡੇ ਨਾਲ ਸੋਸ਼ਲ ਵਰਕਰ ਪਵਨ ਸ਼ਰਮਾ ਵੀ ਇੱਥੇ ਪਹੁੰਚੇ ਹੋਏ ਨੇ, ਆਪਣੇ ਰੁਝੇਵਿਆਂ ਵਿੱਚੋਂ ਸਮਾਂ ਕੱਢ ਹੀ ਲੈਂਦੇ ਨੇ। ਭਾਜੀ, ਕੀ ਕਹਿਣਾ ਹੈ, ਲਗਾਤਾਰ ਜਿਹੜੇ ਡੰਪ ਨੇ ਉਹਨਾਂ ਦੀ ਗਿਣਤੀ ਕਿਉਂ ਵੱਧਦੀ ਜਾ ਰਹੀ ਹੈ ਅੰਮ੍ਰਿਤਸਰ?
ਸਿਕੰਦਰ ਜੀ, ਪਹਿਲਾਂ ਤਾਂ ਆਪ ਜੀ ਦਾ ਧੰਨਵਾਦ, ਇੰਨੇ ਗੰਭੀਰ ਵਿਸ਼ੇ ਉੱਤੇ ਆਪਣੀ ਚਿੰਤਾ ਵਿਅਕਤ ਕੀਤੀ ਹੈ। ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਇੱਕ ਪੌਸ਼ ਏਰੀਆ Ranjit Avenue E block side ਪੈਂਦੀ ਆ, ਉਹਦੇ ਵਿੱਚ ਕੋਲ ਹੀ ਬਿਲਕੁਲ ਐਡਜੋਇਨਿੰਗ ਵਾਲ ਆਨੰਦ ਅੰਮ੍ਰਿਤ ਪਾਰਕ ਦੀ ਹੈਗੀ ਆ। ਉਹਦੇ ਏਰੀਆ ਦੇ ਵਿੱਚ 14 ਏਕੜ ਇਦਾਂ ਦੀ ਲੈਂਡ ਸੀ ਜਿਹਦੇ ਵਿੱਚ ਕੋਈ ਸਮਾਂ ਸੀ ਰੀਕ੍ਰੀਏਸ਼ਨਲ ਐਕਟੀਵਿਟੀਜ਼ ਲਈ ਸਪੋਰਟਸ ਸਟੇਡੀਅਮਸ ਬਣਾਉਣੇ ਸੀ, ਵੱਡੇ ਵੱਡੇ ਕੰਪਲੈਕਸ ਬਣਾਉਣ ਦੀਆਂ ਗੱਲਾਂ ਹੋ ਰਹੀਆਂ ਸੀ, ਪਰ ਅੱਜ ਹਾਲਾਤ ਇਹ ਬਣ ਗਏ ਆ ਕਿ ਇਹ ਸਾਰਾ ਏਰੀਆ ਵੱਡਾ ਕੂੜੇ ਦਾ ਡੰਪ ਬਣ ਗਿਆ। ਤੁਸੀਂ ਦੇਖੋ ਕਿ ਜਿੰਨੇ ਗਾਰਬੇਜ ਵਹੀਕਲਸ ਆ ਉਹ ਵੀ ਇੱਥੇ ਖੜੇ ਕਰ ਦਿੱਤੇ ਗਏ ਆ ਔਰ ਟਨਾਂ ਦੇ ਹਿਸਾਬ ਦੇ ਨਾਲ ਸੋਲਿਡ ਵੇਸਟ ਜਿਹੜਾ ਇੱਥੋਂ ਲੈ ਜਾਇਆ ਜਾਂਦਾ, ਇੱਥੇ ਰੱਖਿਆ ਜਾਂਦਾ ਆ। ਪੂਰੇ ਏਰੀਆ ਲਈ ਪਰੇਸ਼ਾਨੀ ਦਾ ਸਬਬ ਇਹ ਗਾਰਬੇਜ ਡੰਪ ਬਣ ਗਿਆ।
ਤੁਸੀਂ ਅੰਮ੍ਰਿਤਸਰ ਦੇ ਪਾਰਕ ਦੀ ਗੱਲ ਕੀਤੀ, ਉੱਥੇ ਸਵੇਰੇ ਸ਼ਾਮ ਹਜ਼ਾਰਾਂ ਲੋਕ ਸੈਰ ਕਰਨ ਵਾਸਤੇ ਆਉਂਦੇ ਨੇ। ਲੋਕ ਤੇ ਆਉਂਦੇ ਨੇ ਆਪਣੀ ਸਿਹਤ ਨੂੰ ਵਧੀਆ ਕਰਨ ਵਾਸਤੇ, ਪਰ ਇੱਥੇ ਤੇ ਜੋ ਹਾਲਾਤ ਨੇ, ਜੋ ਹਵਾਵਾਂ ਚੱਲ ਰਹੀਆਂ, ਗੰਦੀਆਂ ਹਵਾਵਾਂ ਚੱਲ ਰਹੀਆਂ, ਉਹਨਾਂ ਤੇ ਨੁਕਸਾਨ ਹੀ ਹੋਣਾ ਲੋਕਾਂ ਨੂੰ।
ਦੇਖੋ, ਮੈਂ ਉਹੀ ਗੱਲ ਕਰ ਰਿਹਾ ਕਿ ਸ਼ਹਿਰ ਦੀ ਏਡੀ ਪ੍ਰਾਈਮ ਲੈਂਡ ਹੋਵੇ ਜਿੱਥੇ ਕਿਤੇ ਜਨਤਾ ਵਾਸਤੇ, ਨਾਗਰਿਕਾਂ ਵਾਸਤੇ, ਸਪੋਰਟਸ ਐਕਟੀਵਿਟੀਜ਼ ਵਾਸਤੇ ਸਟੇਡੀਅਮ ਬਣਨੇ ਚਾਹੀਦੇ ਸੀ, ਅੱਜ ਸਮਾਂ ਉਹ ਆ ਗਿਆ ਕਿ ਇੱਥੇ ਕੂੜੇ ਦੇ ਭੰਡਾਰ ਲੱਗ ਗਏ ਆ, ਵੱਡੇ ਵੱਡੇ ਕੂੜੇ ਦੇ ਡੰਪ ਬਣ ਗਿਆ। ਸਾਡੇ ਕੋਲੋਂ ਵੀ ਇੱਥੇ ਖੜਾ ਹੋਣਾ ਮੱਦੇ ਮੁਕਾਬਲ ਨਹੀਂ ਬਣ ਰਿਹਾ, ਖੜਾ ਨਹੀਂ ਹੋਇਆ ਜਾ ਰਿਹਾ। ਇੰਨੀ ਬੁਰੀ ਬਦਬੂ ਆ, ਇੰਨੇ ਟੌਕਸਿਕ ਫਿਊਮਸ ਆ। ਅਕਸਰ ਹੀ ਇੱਥੇ ਕੂੜੇ ਨੂੰ ਸਾੜ ਵੀ ਦਿੱਤਾ ਜਾਂਦਾ ਔਰ ਸਾਰੀ ਕੰਟੈਮੀਨੇਟਿਡ ਹਵਾ ਪੂਰੇ ਏਰੀਆ ਦੇ ਸਰਾਊਂਡਿੰਗਸ ਦੇ ਲੋਕਾਂ ਦੇ ਸਾਹ ਦੇ ਨਾਲ ਜਾ ਕੇ ਉਹਨਾਂ ਨੂੰ ਵੱਡੇ ਸਾਹ ਦੇ ਰੋਗ ਦੇ ਨਾਲ ਗ੍ਰਸਤ ਕਰ ਰਹੀ ਆ, ਉਹਨਾਂ ਨੂੰ ਆਈ ਇਰੀਟੇਸ਼ਨ ਹੋ ਰਹੀ ਆ, ਉਹਨਾਂ ਨੂੰ
ਹੈਲਥ ਇਸ਼ੂ ਮੋਟੇ ਹੋਣਗੇ ਲੋਕਾਂ ਨੂੰ ਜਿਹੜੇ ਇੱਥੇ ਆਸੇ-ਪਾਸੇ ਵੱਸਦੇ ਨੇ।
ਬਿਲਕੁਲ, ਤੁਸੀਂ ਪਿਛਲੇ ਸਮੇਂ ਦੇਖਿਆ ਕਿ ਗੁਰੂ ਨਗਰੀ ਅੰਮ੍ਰਿਤਸਰ ਪਿਛਲੀ ਵਾਰ ਚਿਕਨਗੁਨੀਆ ਦੇ ਪੂਰੇ ਪ੍ਰਕੋਪ ਦੇ ਵਿੱਚ ਘਿਰ ਗਈ ਸੀ। ਕੋਈ ਘਰ ਅਜਿਹਾ ਨਹੀਂ ਸੀ ਜਿਹੜਾ ਚਿਕਨਗੁਨੀਆ ਤੋਂ ਬਚ ਗਿਆ ਹੋਵੇ। ਉਸ ਤੋਂ ਪਿਛਲੇ ਸਾਲ ਟਰਮ ਸੀਗੀ ਡੇਂਗੀ ਦੀ।
ਡੇਂਗੂ ਦੀ।
ਤੁਸੀਂ ਆਪ ਇਹ ਸਮਝ ਸਕਦੇ ਹੋ ਕਿ ਇਸ ਸਾਲ ਫਿਰ ਚਿਕਨਗੁਨੀਆ, ਡੇਂਗੂ ਜੇ ਇਕੱਠੇ ਆਉਂਦੇ ਆ ਤੇ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਵੀ ਕਈ ਕੀਮਤੀ ਜਾਨਾਂ ਇਹਨਾਂ ਗੰਦਗੀ ਕਰਕੇ ਗਈਆਂ ਔਰ ਇੰਨਾ ਗੰਦਾ ਪਾਣੀ ਇੱਥੇ ਇਕੱਠਾ ਹੋਇਆ, ਇੰਨਾ ਹੈਵੀ ਤਾਦਾਦ ਹੈ ਮੱਛਰਾਂ ਦੀ ਇੱਥੇ ਤੇ ਇੱਥੋਂ ਵਰਕਰਸ ਵੀ ਜਿਹੜੇ ਆ ਉਹਨਾਂ ਦੀ ਜਾਨ ਵੀ ਜਾ ਸਕਦੀ ਆ। ਉਹ ਗਰੀਬਾਂ ਦਾ ਵੀ ਇਲਾਜ ਕਰਾਉਣ ਵਾਸਤੇ ਬਾਅਦ ਚ ਕੰਪਨੀ ਨੇ ਅੱਗੇ ਨਹੀਂ ਆਉਣਾ। ਪਰ ਤੁਸੀਂ ਇਹ ਸਮਝ ਸਕਦੇ ਹੋ ਕਿ ਕੋਲ ਹੀ ਪ੍ਰਾਈਮ ਰੋਡ ਜਾਂਦੀ ਹੋਵੇ, ਜਿਹੜੀ ਏਅਰਪੋਰਟ ਨੂੰ ਜਾਂਦੀ ਹੋਵੇ, ਜਿਹੜੀ ਵੱਖ-ਵੱਖ ਅੱਛੀਆਂ ਸਿਚੁਏਸ਼ਨਸ ਨੂੰ ਜਾਂਦੀ ਹੋਵੇ, ਵਾਹਗਾ ਬਾਰਡਰ ਨੂੰ ਜਾਂਦੀ ਹੋਵੇ, ਕੋਲ ਸ਼ਹੀਦਾਂ ਦੇ ਮੈਮੋਰੀਅਲਸ ਹੋਣ, ਕੋਲ ਵੱਡੇ ਵੱਡੇ ਪਾਰਕ ਹੋਣ, ਕੋਲ ਇਹਦੇ ਧਾਰਮਿਕ ਗੁਰਦੁਆਰੇ ਵੀ ਹੋਣ, ਸਕੂਲਸ ਹੋਣ, ਐਜੂਕੇਸ਼ਨਲ ਇੰਸਟੀਚਿਊਟਸ ਹੋਣ, ਗਵਰਨਮੈਂਟ ITI ਇੱਥੇ ਹੋਵੇ ਔਰ ਕਿੰਨੀ ਤਾਦਾਦ ਦੇ ਵਿੱਚ ਬੱਚੇ ਇੱਥੇ ਪੜ੍ਹਦੇ ਹੋਣ, ਉਸ ਏਰੀਆ ਦੇ ਵਿੱਚ ਜੇ ਇਦਾਂ ਦੇ ਡੰਪ ਬਣਾ ਦੇਣੇ। ਤੁਸੀਂ ਇਹ ਦੇਖੋ ਕਿ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦੇ ਕਹਿਣ ਦੇ ਮੁਤਾਬਕ ਘੱਟੋ ਘੱਟ 500 ਟਨ ਪਰ ਡੇ ਸੋਲਿਡ ਵੇਸਟ ਇੱਥੋਂ ਨਿਕਲਦਾ, ਜਿਹਦੇ ਵਿੱਚੋਂ 300 ਵੈਟ ਹੁੰਦਾ ਤੇ 200 ton per day dry waste ਹੁੰਦਾ। ਉਹਨੂੰ ਮੈਨੇਜ ਕਰਨ ਵਾਸਤੇ ਕਿਤੇ ਤਰ੍ਹਾਂ ਦੀ ਵੀ ਕਾਰਕਰਦਗੀ ਸਰਕਾਰਾਂ ਦੀ ਜਿੱਥੇ ਨਹੀਂ ਸਮਝ ਦੇ ਵਿੱਚ ਆ ਰਹੀ, ਉੱਥੇ Municipal Corporation Amritsar, Improvement Trust Amritsar ਬਹੁਤ ਵੱਡੇ ਲੈਵਲ ਤੇ ਜ਼ਿੰਮੇਵਾਰ ਹੈ। ਤੁਸੀਂ
ਪਰ ਕਰੋੜਾਂ ਰੁਪਇਆ ਭਰਿਆ ਜਾ ਰਿਹਾ ਹੈ, ਇਸ ਕੰਪਨੀ ਹਾਇਰ ਕੀਤੀਆਂ ਗਈਆਂ ਨੇ, ਉਹ ਕੰਪਨੀ ਦੀ ਇੱਕ ਅਕਾਊਂਟੇਬਿਲਟੀ ਫਿਕਸ ਕਰਨੀ ਕਿਹਨੇ ਕਰਨੀ ਹੈ? ਨਗਰ ਨਿਗਮ ਨੇ ਕਰਨੀ ਹੈ ਜਾਂ ਇੰਪਰੂਵਮੈਂਟ ਟਰਸਟ ਨੇ ਕਰਨੀ? ਪਰ ਉਹ ਫਿਕਸ ਕਿਉਂ ਨਹੀਂ ਕਰ ਪਾ ਰਹੇ?
ਦੇਖੋ, ਮਿਊਨਿਸਪਲ ਕਾਰਪੋਰੇਸ਼ਨ ਦਾ ਰੋਲ ਬਹੁਤ ਵੱਡਾ, ਨਗਰ ਨਿਗਮ ਦਾ ਰੋਲ ਬਹੁਤ ਵੱਡਾ ਔਰ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦੀ ਲੈਂਡ ਹੋਵੇ, ਉੱਥੇ ਇੰਨੇ ਚਿਰਾਂ ਤੋਂ ਡੰਪ ਬਣਿਆ ਹੋਵੇ, ਚੇਅਰਮੈਨ ਇੰਪਰੂਵਮੈਂਟ ਟਰਸਟ ਕਦੀ ਵੀ ਇਸ ਗੱਲ ਦੇ ਉੱਤੇ ਬੋਲੇ ਹੀ ਨਾ ਹੋਣ, ਉਹਨਾਂ ਦੇ ਕੰਨ ਤੇ ਜੂੰ ਵੀ ਨਾ ਸਰਕੀ ਹੋਵੇ।
ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਇੱਥੇ ਆਉਣਾ? ਲੋਕਾਂ ਦੀਆਂ ਜਿਹੜੀ ਦਿੱਕਤਾਂ ਨੇ, ਏਡੀਆਂ ਵੱਡੀਆਂ ਦਿੱਕਤਾਂ ਲੋਕਾਂ ਨੇ, ਕਿਉਂਕਿ ਇੱਥੇ ਬਹੁਤ ਸੰਘਣੀ ਆਬਾਦੀ, ਉਸ ਤੋਂ ਬਾਅਦ ਪੌਸ਼ ਇਲਾਕਾ ਹੋਣ ਦੇ ਬਾਵਜੂਦ ਵੀ ਚੇਅਰਮੈਨ ਜਿਹੜੇ ਇੱਥੇ ਨਹੀਂ ਪਹੁੰਚ ਪਾ ਰਹੇ।
ਦੇਖੋ, ਇਹੀ ਤਾਂ ਮੈਂ ਕਹਿ ਰਿਹਾ ਨਾ ਕਿ ਸਾਡੇ ਲੋਕਾਂ ਦੀ ਬਦਕਿਸਮਤੀ ਆ, ਇੱਕ ਐਸਾ ਇਲਾਕਾ ਜਿਹਦੀ ਐਗਜ਼ਾਮਪਲ ਪੂਰੇ ਪੰਜਾਬ ਦੇ ਵਿੱਚ ਕੀ ਦੇਸ਼ਾਂ ਵਿਦੇਸ਼ਾਂ ਵਿੱਚ ਹੁੰਦੀ ਆ, ਪ੍ਰਾਈਮ ਲੋਕੇਸ਼ਨ ਹੋਵੇ, ਕਰੋੜਾਂ ਅਰਬਾਂ ਦੀ ਲੈਂਡ ਹੋਵੇ, ਉਹਨੂੰ ਤਾਂ ਇੱਕ ਕੂੜੇ ਦਾ ਡੰਪ ਬਣਾ ਕੇ ਰੱਖ ਦਿੱਤਾ, ਜਿਹਦੇ ਨਾਲ ਆਸੇ-ਪਾਸੇ ਦੇ ਲੋਕਾਂ ਦੇ ਹੈਲਥ ਵੱਡੇ ਲੈਵਲ ਤੇ ਇਫੈਕਟ ਹੋ ਰਹੀ ਆ। ਲੋਕ ਜਿਹੜੇ ਰਾਹਗੀਰ ਇੱਥੋਂ ਲੰਘਦੇ ਆ ਉਹ ਇਫੈਕਟ ਹੋ ਰਿਹਾ। ਸਾਹਮਣੇ ਕਾਲਜ ਆ, ਕੈਮਰਾ ਸਕਰੀਨ ਤੇ ਅਸੀਂ ਦੇਖ ਰਹੇ ਆ, ਤੇ ਉਹਦੇ ਵਿੱਚ ਵੀ ਤੁਸੀਂ ਦੇਖੋ ਕਿ ਉੱਥੇ ਜਿਹੜੇ ਪੜਨ ਵਾਲੇ ਵਿਦਿਆਰਥੀ ਨੇ ਉਹਨਾਂ ਦੇ ਕੀ ਹਾਲਾਤ ਪੈਦਾ ਹੋਣਗੇ। ਸਾਹਮਣੇ ਰੈਜ਼ੀਡੈਂਸ਼ੀਅਲ ਏਰੀਆ ਆ, ਉਹਨਾਂ ਦੇ ਹਾਲਾਤ ਕਿੰਨੇ ਬਦਤਰ ਹੋਣਗੇ।
ਬਿਲਕੁਲ ਜੇ ਇੱਧਰ ਵੀ ਦੇਖੀਏ ਤਾਂ ਸਾਹਮਣੇ ਵੀ ਇੱਕ ਪ੍ਰਾਈਮ ਸਕੂਲ ਹੈਗਾ ਔਰ ਸਾਹਮਣੇ ਮੇਨ ਰੋਡ ਜਾਂਦੀ ਆ। ਸੋ ਇਸ ਕਰਕੇ ਆਸ-ਪਾਸ ਦੇਖੋ, ਇੱਥੇ ਜਿੱਥੇ ਕੂੜੇ ਦਾ ਢੇਰ ਆ, ਕੂੜੇ ਦਾ ਡੰਪ ਆ, ਉੱਥੇ ਗੁਰਦੁਆਰੇ ਦਾ ਬੋਰਡ ਵੀ ਲੱਗਾ। ਤੁਸੀਂ ਆਪ ਸਮਝ ਲਓ ਕਿ ਇਹਨਾਂ ਲੋਕਾਂ ਨੇ, ਇਹਨਾਂ ਕੰਪਨੀਆਂ ਨੇ ਸਾਡੇ ਪੰਜਾਬੀ ਦੇ, ਮੈਂ ਕਹਾਂਗਾ ਮਾਂ ਬੋਲੀ ਦੇ ਪੜ੍ਹੋ ਲਿਖੋ ਲਿਖਿਆ ਆ, ਪਰ ਉਹਦਾ ਅਮਲ ਦਰਾਮਦ ਇਹ ਕਰ ਰਿਹਾ ਕਿ ਜਿੱਥੇ ਚੰਗੇ ਸੰਦੇਸ਼ ਦਿੱਤੇ ਗਏ ਆ, ਉੱਥੇ ਹੀ ਕੂੜੇ ਦੇ ਡੰਪ ਕ੍ਰੀਏਟ ਕਰ ਦਿੱਤੇ ਗਏ ਆ। ਲੋਕਾਂ ਨੇ ਵੀ ਆ ਕੇ ਆਪਣੀ ਆਵਾਜ਼ ਬੁਲੰਦ ਕੀਤੀ ਆ, ਪਰ ਇਸ ਕੰਪਨੀ ਤੇ, ਇਹਨਾਂ ਮੁਲਾਜ਼ਮੀਨਾਂ ਤੇ, ਇੰਪਰੂਵਮੈਂਟ ਟਰਸਟ ਚੇਅਰਮੈਨ ਦੇ ਕਿਤੇ ਵੀ ਕੰਨ ਤੇ ਜੂੰ ਨਹੀਂ ਸਰਕੀ। ਮੈਂ ਤੇ ਸਿੱਧਾ ਸਮਝਦਾ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਜਿਹੜਾ ਗਾਰਬੇਜ ਡੰਪਸ ਥਾਂ ਥਾਂ ਤੇ ਬਣ ਰਹੇ ਆ, ਅੱਜ ਕਿਸੇ ਦਾ ਕੋਈ ਨਿੱਜੀ ਪਲਾਟ ਵੀ ਖਾਲੀ ਪਿਆ, ਉਹਦੇ ਉੱਤੇ ਵੀ ਕੂੜਾ ਲੋਕ ਆ ਕੇ ਸੁੱਟ ਜਾਂਦੇ ਆ। ਸੋ ਇਹੀ ਏਰੀਆ ਨਹੀਂ, ਇਹ ਤੋਂ ਸਰਾਊਂਡਿੰਗ ਜੇ ਪਿਛਲੇ ਪਾਸੇ ਵੀ ਜਾਈਏ ਤੇ ਵੱਡਾ ਗਾਰਬੇਜ ਡੰਪ ਹੈਗਾ। ਲੋਕਾਂ ਦਾ ਅੰਮ੍ਰਿਤਸਰ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਡੀਐਨਏ ਤਬਦੀਲ ਹੋ ਜਾਣਾ, ਜਦੋਂ ਕਿ ਪਾਣੀ ਜ਼ਹਿਰੀਲਾ ਹੋ ਜਾਣਾ, ਟੌਕਸਿਕ ਹੋ ਜਾਣਾ, ਹਵਾ ਜਦੋਂ ਕੂੜਾ ਸਾੜਦੇ ਆ ਉਹਦੇ ਨਾਲ ਬਰੀਥਿੰਗ ਇਫੈਕਟ ਸਾਨੂੰ ਆ ਰਹੇ ਆ, ਲੰਗਸ ਦੀਆਂ ਬਿਮਾਰੀਆਂ ਲੱਗ ਰਹੀਆਂ, ਹਰ ਬੰਦੇ ਨੂੰ ਆਈ ਦੀਆਂ ਐਲਰਜਿਕਸ ਹੋ ਰਹੀਆਂ, ਸਕਿਨ ਐਲਰਜੀਜ਼ ਹੋ ਰਹੀਆਂ, ਫੇਫੜਿਆਂ ਦੇ ਨਾਲ ਕਈਆਂ ਦੀ ਮੌਤਾਂ ਹੋ ਰਹੀਆਂ ਰੋਗਾਂ ਦੇ ਨਾਲ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵਿਦਿਆਰਥੀ ਵੀ ਇਹਨਾਂ ਚੀਜ਼ਾਂ ਦੇ ਵਿੱਚ ਮੁਬਤਲਾ ਰਹਿਣਗੇ। ਸੋ ਚਾਹੀਦਾ ਤੇ ਇਹ ਹੈ ਇੰਪਰੂਵਮੈਂਟ ਟਰਸਟ ਆਫ ਅੰਮ੍ਰਿਤਸਰ ਨੂੰ ਔਰ ਮਿਊਨਿਸਪਲ ਕਾਰਪੋਰੇਸ਼ਨ ਨੂੰ ਕਿ ਉਹ ਆਪਣੀ ਜ਼ਿੰਮੇਵਾਰੀ ਸਮਝੇ, ਕੰਪਨੀਆਂ ਨੂੰ ਸਖਤ ਤਾੜਨਾ ਕਰੇ, ਜੋ ਸਟ੍ਰਿਕਟ ਐਕਸ਼ਨਸ ਇਹਨਾਂ ਦੇ ਉੱਤੇ ਲੈਣੇ ਬਣਦੇ ਹੁੰਦੇ ਆ ਉਹ ਲੈ ਕੇ।
ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜਿਹਨੂੰ ਇੱਕ ਕੂੜਾ ਡੰਪ ਵੱਡਾ ਇੱਥੇ 100 ਏਕੜ ਤੋਂ ਵੀ ਜ਼ਿਆਦਾ ਲੈਂਡ ਜਿੱਥੇ ਕਿ ਭਗਤਾਂ ਵਾਲਾ, ਉੱਥੇ ਸੁੱਟਿਆ ਜਾ ਸਕਦਾ, ਤੇ ਇੱਥੇ ਫਿਰ ਕਿਉਂ ਕੂੜਾ ਡੰਪ ਬਣਾਇਆ ਜਾ ਰਿਹਾ? ਇੱਕ ਝਬਾਲ ਰੋਡ ਤੇ ਵੀ ਕੂੜਾ ਡੰਪ ਬਣ ਗਿਆ, ਇੱਥੇ Ranjit Avenue ਵੀ ਕੂੜਾ ਡੰਪ ਬਣ ਗਿਆ।
ਦੇਖੋ, ਇਹੀ ਮੈਂ ਅਰਜ਼ ਕਰ ਰਿਹਾ ਕਿ ਜਿਹੜੀ ਕੰਪਨੀਆਂ ਹੈਗੀਆਂ ਉਹ ਲੋਕਾਂ ਦੇ ਹਿੱਤ ਨਹੀਂ ਦੇਖਦੀਆਂ, ਗੁਰੂ ਨਗਰੀ ਅੰਮ੍ਰਿਤਸਰ ਦੀ ਸੈਂਕਟਿਟੀ ਨਹੀਂ ਦੇਖਦੀਆਂ, ਪਿਓਰਿਟੀ ਨਹੀਂ ਦੇਖਦੀਆਂ ਕਿ ਜਿਹਨੂੰ ਪਵਿੱਤਰ ਨਗਰੀ ਕਿਹਾ ਜਾਂਦਾ ਹੋਵੇ, ਵਿਰਾਸਤੀ ਸ਼ਹਿਰ ਕਿਹਾ ਜਾਂਦਾ ਹੋਵੇ। ਸਿਰਫ ਕੰਪਨੀਆਂ ਆਪਣੇ ਮੁਨਾਫੇ, ਆਪਣੇ ਪੈਸੇ ਕਮਾਉਣ ਦੇ ਵਿੱਚ ਲੱਗੀਆਂ ਆ। ਕਿਸ ਤਰ੍ਹਾਂ ਕਿਹੜੇ ਸਿਸਟਮ ਨੂੰ ਹਾਇਰ ਕਰਨਾ, ਉਹਦੇ ਵਿੱਚੋਂ ਪੈਸੇ ਕਿਵੇਂ ਬਚਾਉਣੇ ਆ, ਕਿਸ ਤਰ੍ਹਾਂ ਸਾਰੀ ਮਸ਼ੀਨਰੀ ਜਿਹੜੀ ਆ ਉਹ ਫੇਲ ਹੁੰਦੀ ਆ, ਫਲੌਪ ਹੁੰਦੀ ਆ, ਉਹਨਾਂ ਨੂੰ ਇਹਦੇ ਨਾਲ ਕੋਈ ਸਰੋਕਾਰ ਨਹੀਂ ਆ। ਤੁਸੀਂ ਇੱਥੋਂ ਤੱਕ ਦੇਖ ਲਓ ਕਿ ਇਹਨਾਂ ਦੇ ਜਿਹੜੇ ਵਹੀਕਲਸ ਹੁੰਦੇ ਆ ਉਹਨਾਂ ਦੇ ਉੱਤੇ ਕਿਤੇ ਕੋਈ ਨੰਬਰ ਪਲੇਟ ਨਹੀਂ ਹੁੰਦੀ, ਕੋਈ ਸੇਫਟੀ ਸਿਕਿਉਰਿਟੀ ਦੇ ਪ੍ਰਬੰਧ ਨਹੀਂ ਹੁੰਦੇ। ਇੱਥੋਂ ਤੱਕ ਕਿ ਪਤਾ ਨਹੀਂ ਜਿਹੜੇ ਇਹਨਾਂ ਦੇ ਡਰਾਈਵਰਸ ਵੀ ਹੈਗੇ ਉਹਨਾਂ ਦੇ ਲਾਇਸੈਂਸਸ ਵੀ ਓਕੇ ਹੈਗੇ ਆ ਕਿ ਨਹੀਂ ਹੈਗੇ, ਐਕਸਪਾਇਰ ਆ, ਬਣੇ ਆ ਜਾਂ ਨਹੀਂ ਬਣੇ ਆ। ਤੁਸੀਂ ਆਪ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕੰਪਨੀ ਸਿਰਫ ਤੇ ਸਿਰਫ ਗੁਰੂ ਨਗਰੀ ਅੰਮ੍ਰਿਤਸਰ ਨੂੰ ਥਾਂ ਥਾਂ ਦੇ ਉੱਤੇ ਡੰਪ ਬਣਾ ਰਹੀ ਆ। ਇੱਥੋਂ ਤੱਕ ਕਿ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਆ ਉਹਨਾਂ ਦੀਆਂ ਵੀ ਬੜੀਆਂ ਸਖਤ ਹਦਾਇਤਾਂ ਨੇ, ਉਹਨਾਂ ਨੇ ਵੀ ਇਹ ਸਿੱਧਾ ਨਿਰਦੇਸ਼ ਜਾਰੀ ਕੀਤੇ ਆ ਕਿ ਜਿਹੜੇ ਲੋਕ, ਜਿਹੜੇ ਪ੍ਰਾਈਵੇਟ ਜਾਂ ਸਰਕਾਰੀ ਐਸਟੈਬਲਿਸ਼ਮੈਂਟਸ ਹੈਗੀਆਂ, ਜੇ ਉਹ ਆਪਣੇ ਐਸਟੈਬਲਿਸ਼ਮੈਂਟ ਦੇ ਵਿੱਚ 100 ਕਿਲੋਗ੍ਰਾਮ ਸੋਲਿਡ ਵੇਸਟ ਪੈਦਾ ਕਰਦੀਆਂ ਤੇ ਉਹਨਾਂ ਨੂੰ ਵੇਸਟ ਮੈਨੇਜਮੈਂਟ ਮਸ਼ੀਨਸ ਵੀ ਲਾਉਣੀਆਂ ਪੈਣਗੀਆਂ। ਤੁਸੀਂ ਦੇਖੋ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਅਜੇ ਤੱਕ ਇਹ ਨਹੀਂ ਲੱਗੀਆਂ ਔਰ ਸਕਰੀਨ ਤੇ ਵੀ ਤੁਸੀਂ ਦੇਖ ਰਹੇ ਹੋ ਕਿ ਕਿੱਡਾ ਵੱਡਾ ਟਰੱਕ ਜਿਹੜਾ ਗਾਰਬੇਜ ਟਰੱਕ ਆ ਉਹ ਰੋਡ ਦੇ ਉੱਪਰ ਹੀ ਖੜਾ ਹੈ। ਇਹਦੇ ਨਾਲ ਵੀ ਹਾਦਸਾ ਕੋਈ ਪੇਸ਼ ਆ ਸਕਦਾ ਆ, ਕੋਈ ਇਹਦੇ ਵਿੱਚ ਐਕਸੀਡੈਂਟ ਨੂੰ ਇਹ ਚੀਜ਼ਾਂ ਆਵਾਜ਼ਾਂ ਮਾਰ ਰਹੀਆਂ। ਸੜਕ ਦੇ ਉੱਪਰ ਵੀ ਸਾਈਡਾਂ ਦੇ ਕਿਨਾਰਿਆਂ ਦੇ ਪਾਣੀ ਭਰਿਆ, ਉੱਪਰ ਤਾਰਾਂ ਜਾ ਰਹੀਆਂ, ਆਸੇ-ਪਾਸੇ ਇੰਨੇ ਡੈਕੋਰੇਟਡ ਲੈਂਪਸ ਲੱਗੇ ਆ, ਲੱਖਾਂ ਕਰੋੜਾਂ ਰੁਪਏ ਇਸ ਰੋਡ ਦੇ ਉੱਪਰ ਖਰਚ ਹੋਏ ਸੀ ਇਹਦਾ ਡਿਕੋਰਮ ਮੇਨਟੇਨ ਕਰਨ ਦੇ ਲਈ। ਪਰ ਤੁਸੀਂ ਅੱਜ ਵੇਖ ਲਓ ਕਿ ਅੱਜ ਇਹੋ ਜਿਹਾ ਸਮਾਂ ਆ ਗਿਆ, ਕਾਰਪੋਰੇਸ਼ਨ ਦੀ ਇੰਨੀ ਮੰਦਹਾਲੀ ਹੋ ਗਈ, ਇੰਪਰੂਵਮੈਂਟ ਟਰਸਟ ਆਫ ਅੰਮ੍ਰਿਤਸਰ ਦੀ ਇੰਨੀ ਮੰਦਹਾਲੀ ਹੋ ਗਈ ਕਿ ਚੇਅਰਮੈਨ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਲੱਗਾ ਕਿ ਜਿਹੜੇ ਇਲਾਕੇ ਦੇ ਵਿੱਚ ਹਾਈਐਸਟ ਟੈਕਸ ਪੇਇੰਗ ਲੋਕ ਹੋਣ, ਸਭ ਤੋਂ ਜ਼ਿਆਦਾ ਤਰੱਕੀ ਵਾਲੇ ਲੋਕ ਹੋਣ, ਸਭ ਤੋਂ ਵੱਧ ਟੈਕਸ ਪੇ ਕਰਨ ਵਾਲੇ ਲੋਕ ਹੋਣ, ਉਸ ਇਲਾਕੇ ਦੇ ਵਿੱਚ ਸਭ ਤੋਂ ਜ਼ਿਆਦਾ ਕਾਲਜ, ਸਕੂਲ, ਪ੍ਰਾਈਵੇਟ ਔਰ ਸਰਕਾਰੀ ਕਮਰਸ਼ੀਅਲ ਐਸਟੈਬਲਿਸ਼ਮੈਂਟਸ ਹੋਣ, ਉਸ ਇਲਾਕੇ ਦੇ ਵਿੱਚ ਐਡਾ ਵੱਡਾ ਕੂੜੇ ਦਾ ਡੰਪ ਬਣਾ ਦੇਣਾ, ਇਹ ਸਿੱਧਾ ਸਿੱਧਾ ਇੰਪਰੂਵਮੈਂਟ ਟਰਸਟ ਆਫ ਅੰਮ੍ਰਿਤਸਰ ਦੀ ਨਲਾਇਕੀ ਦਿਖਦੀ ਆ। ਕਿਉਂਕਿ
ਕਾਰਜ ਪ੍ਰਣਾਲੀ ਦਾ ਵੀ ਵੱਡਾ ਸਵਾਲ ਹੈ ਉਹਨਾਂ ਦੇ, ਹਨਾ?
ਜੀ, ਇਸੇ ਕਰਕੇ ਮੈਂ ਕਹਿ ਰਿਹਾ ਕਿ ਉਹਨਾਂ ਨੇ ਇਹਨੂੰ ਜੇ ਡੰਪ ਬਣਾਇਆ ਤੇ ਇਹ land improvement trust of Amritsar ਦੀ ਆ। ਸੋ ਇਸ ਕਰਕੇ ਜੇ ਉਹ ਇਸ ਗੱਲ ਲਈ ਪੂਰੀ ਤਰ੍ਹਾਂ ਜ਼ਿੰਮੇਵਾਰ ਹੈਗੇ ਆ, ਕਿਹਦੀ ਪਰਮਿਸ਼ਨ ਦੇ ਨਾਲ ਇੱਥੇ ਡੰਪ ਬਣਿਆ, ਕਿਹੜੇ ਕਾਰਪੋਰੇਸ਼ਨ ਦੇ ਅਫਸਰ ਨੇ ਇਸ ਗੱਲ ਨੂੰ ਧਿਆਨ ਨਹੀਂ ਕੀਤਾ, ਕਿਹੜਾ ਅਫਸਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਭਿਆਨਕ ਰੋਗ ਲਵਾਉਣ ਦੇ ਵਿੱਚ ਜ਼ਿੰਮੇਵਾਰ ਹੋਏਗਾ। ਪਰ ਦੁਖਾਂਤ ਇਹ ਆ ਕਿ ਕਦੀ ਵੀ ਅਫਸਰਾਨਾਂ ਦੀ ਅਕਾਊਂਟੇਬਿਲਿਟੀ ਨਹੀਂ ਰੱਖੀ ਜਾਂਦੀ, ਕਾਰਪੋਰੇਸ਼ਨ ਕਮਿਸ਼ਨਰਸ ਹੋ ਜਾਣ, ਡਿਪਟੀ ਕਮਿਸ਼ਨਰ ਹੋ ਜਾਣ। ਇਹ ਮੈਂ ਅੱਗੇ ਵੀ ਬਹੁਤ ਵਾਰ ਅਰਜ਼ ਕੀਤਾ ਕਿ ਇਹ ਗਲੋਰੀਫਾਈਡ ਕਲਰਕਸ ਨੇ।
ਪਰ ਇਹ ਦੇਖੋ, ਦੁਕਾਨਦਾਰ ਆਪਣੀ ਦੁਕਾਨ ਦੇ ਬਾਹਰ ਕੂੜਾ ਸੁੱਟਦੇ, ਉਹਨੂੰ ਜੁਰਮਾਨਾ ਆ, ਤੇ ਇਹ ਵਿਭਾਗ ਜੋ ਮਰਜ਼ੀ ਕਰੀਏ, ਕੰਪਨੀ ਜੋ ਮਰਜ਼ੀ ਕਰੀਏ, ਕੋਈ ਜੁਰਮਾਨਾ ਨਹੀਂ ਉਹਨਾਂ ਨੂੰ।
ਮੈਂ ਉਹੀ ਅਰਜ਼ ਕਰ ਰਿਹਾ ਕਿ ਇਹਨਾਂ ਲੋਕਾਂ ਨੂੰ ਕੋਈ ਫਾਈਨ ਨਹੀਂ। ਤੁਸੀਂ ਦੇਖੋ ਕਿ ਕੋਈ ਬੰਦਾ ਰੋਡ ਤੇ ਚੱਲਦਾ, ਉਹਦੇ ਕੋਲ ਕੋਈ ਡਾਕੂਮੈਂਟ ਨਹੀਂ ਆ, ਉਹਦਾ ਚਲਾਨ ਹੁੰਦਾ, ਉਹਨੂੰ ਫਾਈਨ ਹੁੰਦਾ। ਪਰ ਤੁਸੀਂ ਇਹ ਇੱਕ ਵਿਦਿਅਕ ਸੰਸਥਾਨ ਆ, ਉਹਦੇ ਸਾਹਮਣੇ ਤਾਰਾਂ ਡਿੱਗੀਆਂ ਤੁਸੀਂ ਦੇਖ ਸਕਦੇ ਹੋ, ਨੰਗੀਆਂ ਤਾਰਾਂ ਇੱਥੇ ਨਿਕਲੀਆਂ ਦੇਖ ਸਕਦੇ ਹੋ, ਥੱਲੇ ਜ਼ਮੀਨ ਤੇ ਪਾਣੀ ਇਕੱਠਾ ਹੋਇਆ, ਈਵਨ ਕਿ ਉਹ ਸੀਵਰੇਜ ਦਾ ਢੱਕਣ ਵੀ ਖੁੱਲਾ ਹੋਇਆ। ਸੋ ਇਸ ਕਰਕੇ ਇੱਥੇ ਕੋਈ ਬੱਚਾ ਆ ਕੇ ਡਿੱਗ ਜਾਵੇ, ਕਿਸੇ ਪੇਰੈਂਟ ਦੀ ਕੀਮਤੀ ਜਾਨ ਚਲੀ ਜਾਵੇ, ਕੋਈ ਹਾਦਸਾ ਪੇਸ਼ ਆ ਜਾਵੇ, ਇਹਨਾਂ ਸਰਕਾਰਾਂ ਦੇ ਸਿਸਟਮ ਦੇ ਵਾਸਤੇ ਕੋਈ ਜ਼ਿੰਮੇਵਾਰੀ ਕਿਸੇ ਦੀ ਤੈਅ ਨਹੀਂ ਹੁੰਦੀ।
ਪਰ ਜਿੰਨਾ ਚਿਰ ਜ਼ਿੰਮੇਵਾਰੀ ਫਿਕਸ ਨਹੀਂ ਹੋਏਗੀ, ਓਨਾ ਚਿਰ ਸੁਧਾਰ ਕਿੱਥੋਂ ਆਏਗਾ ਫਿਰ?
ਦੇਖੋ, ਮੈਂ ਅੱਗੇ ਹੀ ਅਰਜ਼ ਕੀਤਾ ਹੈ ਕਿ ਅੰਮ੍ਰਿਤਸਰ ਕੋਈ ਐਕਸਪੈਰੀਮੈਂਟਲ ਸਿਟੀ ਨਹੀਂ ਹੈਗੀ, ਇੱਕ ਬਾਰਡਰ ਸਿਟੀ ਆ, ਬਹੁਤ ਇੰਪੋਰਟੈਂਟ ਸਿਟੀ ਆ, ਜਿੱਥੇ ਲੱਖਾਂ ਦੀ ਤਾਦਾਦ 'ਚ ਸ਼ਰਧਾਲੂ ਨਤਮਸਤਕ ਹੋਣ ਆਉਂਦੇ ਆ। ਉਹ ਸਿਟੀ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰਸ ਜਿੰਨੇ ਵੀ ਕੰਜ਼ੈਕਟਿਵ ਆਏ ਆ ਔਰ ਸ਼ਹਿਰ ਦਾ ਮੈਂਬਰ ਪਾਰਲੀਮੈਂਟ, ਹੋਰ ਵੀ ਲੀਡਰ, ਉਹਨਾਂ ਨੂੰ ਰਿਸਪੌਂਸਿਬਲ ਠਹਿਰਾਉਣਾ ਚਾਹੀਦਾ। ਜਿਹੜੇ ਵੀ ਪ੍ਰੋਜੈਕਟ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਫੇਲ ਹੁੰਦੇ ਆ, ਚਾਹੇ ਉਹ ਸੋਲਿਡ ਵੇਸਟ ਮੈਨੇਜਮੈਂਟ ਦੀ ਗੱਲ ਆਵੇ, ਚਾਹੇ ਉਹ home to home garbage collection ਦੀ ਗੱਲ ਆਵੇ, ਚਾਹੇ ਬਾਇਓ ਰੈਮੀਡੀਏਸ਼ਨ ਅਜੇ ਤੱਕ ਨਹੀਂ ਕਰਾ ਸਕੇ ਉਹਦੀ ਗੱਲ ਆਵੇ, ਇਹ ਸਾਰੀਆਂ ਗੱਲਾਂ ਵਾਸਤੇ ਇਹਨਾਂ ਲੀਡਰਾਂ ਨੂੰ, ਇਹਨਾਂ ਅਫਸਰਾਂ ਨੂੰ ਤੈਅ ਕਰਨਾ ਚਾਹੀਦਾ ਆ, ਅਕਾਊਂਟੇਬਿਲਿਟੀ ਫਿਕਸ ਕਰਨੀ ਚਾਹੀਦੀ ਆ, ਇਹਨਾਂ ਲੋਕਾਂ ਦੇ ਵੀ ਸਸਪੈਂਸ਼ਨਸ ਕਰਨੀਆਂ ਚਾਹੀਦੀਆਂ। ਇੱਥੋਂ ਤੱਕ ਕਿ ਤੁਸੀਂ ਆਪ ਦੇਖੋ ਕਿ ਜਿੰਨੇ ਸੈਨੀਟਰੀ ਇੰਸਪੈਕਟਰ ਆ ਸ਼ਹਿਰ ਦੇ, ਉਹ ਸੁੱਤੇ ਪਏ ਆ, ਇਹਨਾਂ ਕੋਲ ਸਵੀਪਰਸ ਹੈ ਨਹੀਂ। ਮੇਰੀ ਜਾਣਕਾਰੀ ਦੇ ਮੁਤਾਬਕ ਅੰਮ੍ਰਿਤਸਰ ਦੇ ਮਸ਼ਹੂਰ ਰਾਮਬਾਗ ਦੇ ਵਿੱਚ 95 ਪੋਸਟਾਂ ਸਵੀਪਰਸ ਦੀਆਂ ਹੈਗੀਆਂ, ਪਰ ਉੱਥੇ ਮੌਜੂਦ 5 ਜਾਂ 6 ਹੀ ਆ। ਤੁਸੀਂ ਆਪ ਸੋਚ ਲਓ ਕਿ ਅੱਜ ਕਾਰਪੋਰੇਸ਼ਨ ਇਦਾਂ ਕੋਲੈਪਸ ਕਰ ਗਈ ਆ, ਮੰਦਹਾਲੀ ਕਾਰਪੋਰੇਸ਼ਨ ਦੀ ਹੋ ਗਈ ਆ ਕਿ ਇਹਨਾਂ ਕੋਲ ਝਾੜੂ ਮਾਰਨ ਵਾਲੇ ਸਵੀਪਰ ਵੀ ਨਹੀਂ ਹੈਗੇ। ਤੁਸੀਂ ਇਹੀ ਕਾਰਨ ਬਣ ਰਿਹਾ ਕਿ ਜਿੱਥੇ ਇਹਨਾਂ ਨੂੰ ਖਾਲੀ ਪਲਾਟ ਮਿਲਦਾ, ਜਗ੍ਹਾ ਮਿਲਦੀ ਆ, ਇਹ ਸਕੂਲ ਨਹੀਂ ਦੇਖਦੇ, ਇਹ ਕਾਲਜ ਨਹੀਂ ਦੇਖਦੇ, ਇਹ ਫਿਰ ਕਿਸੇ ਤਰ੍ਹਾਂ ਕੋਈ ਧਾਰਮਿਕ ਸਥਲ ਨਹੀਂ ਦੇਖਦੇ, ਸਿਰਫ ਉੱਥੇ ਕੂੜੇ ਨੂੰ ਡੰਪ ਕਰਨ ਦੀ ਸੋਚਦੇ ਆ, ਜਿਹਦੇ ਨਾਲ ਪੂਰਾ ਸ਼ਹਿਰ ਵਾਸੀਆਂ ਨੂੰ ਬਿਮਾਰੀਆਂ ਦੇ ਨਾਲ ਗ੍ਰਸਤ ਹੋਣਾ ਪੈ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਇਸ ਕੂੜੇ ਕਰਕੇ ਪੈਦਾ ਹੋ ਰਹੇ ਰੋਗਾਂ ਤੋਂ ਆਪਣੀਆਂ ਕੀਮਤੀ ਜਾਨਾਂ ਗਵਾਉਣੀਆਂ ਪੈ ਸਕਦੀਆਂ। ਕਿਸੇ ਨੂੰ ਅਸਥਮਾ ਦਾ ਰੋਗ ਹੋ ਸਕਦਾ, ਕਿਸੇ ਨੂੰ ਲਿਵਰ ਕਿਡਨੀ ਦਾ ਰੋਗ ਹੋ ਸਕਦਾ, ਕਿਸੇ ਨੂੰ ਆਈ ਇਰੀਟੇਸ਼ਨ ਹੋ ਸਕਦੀ ਹੈ, ਕਿਸੇ ਨੂੰ ਸਕਿਨ ਡਿਜ਼ੀਜ਼ ਹੋ ਸਕਦਾ। ਸੋ ਤੁਸੀਂ ਇਹ ਦੇਖ ਪਾ ਰਹੇ ਹੋ ਕਿ ਵਿਦਿਆਰਥੀ ਵੀ ਬਾਹਰ ਆ ਰਹੇ ਆ, ਉਹ ਕਿਸ ਤਰੀਕੇ ਦੇ ਨਾਲ ਇਹਨਾਂ ਹਾਲਾਤਾਂ ਦੇ ਵਿੱਚ ਆਪਣੀ ਵਿੱਦਿਆ ਹਾਸਲ ਕਰਦੇ ਹੋਣਗੇ, ਕਿਵੇਂ ਪੜ੍ਹਦੇ ਹੋਣਗੇ। ਇਹ ਸਾਰੀ ਮੰਦਹਾਲੀ ਸਾਡੇ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਔਰ ਇੰਪਰੂਵਮੈਂਟ ਟਰਸਟ ਆਫ ਅੰਮ੍ਰਿਤਸਰ the clearly ਦਿਸ ਰਹੀ ਹੈ।
ਬਿਲਕੁਲ ਜੀ, ਬਿਲਕੁਲ, thank you ਜੀ। ਤਾਂ ਬਿਲਕੁਲ ਜੀ, ਜਿੱਥੇ ਕਿ ਨਗਰ ਨਿਗਮ ਅੰਮ੍ਰਿਤਸਰ ਤੇ ਨਾਲ ਨਾਲ ਇੰਪਰੂਵਮੈਂਟ ਟਰਸਟ, ਜਿਹੜੇ ਕਿ ਦੋਵਾਂ ਦੀ ਮੁੱਢਲੀ ਜ਼ਿੰਮੇਵਾਰੀ ਬਣਦੀ ਹੈ ਸ਼ਹਿਰ ਵਾਸੀਆਂ ਨੂੰ ਸਾਫ਼ ਸੁਥਰਾ ਵਾਤਾਵਰਨ ਮੁਹੱਈਆ ਕਰਵਾਉਣਾ, ਪਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਵੱਡਾ ਗਾਰਬੇਜ ਦਾ ਡੰਪ ਲੱਗਾ ਹੋਇਆ ਔਰ ਨਾਲ ਨਾਲ ਜਿਹੜੇ ਇੱਥੇ ਗੱਲ ਕਰ ਲਈ Ranjit Avenue ਵਿੱਚ ਵਿੱਦਿਅਕ ਸੰਸਥਾਨ ਵੀ ਨੇ ਤੇ ਧਾਰਮਿਕ ਸੰਸਥਾਨ ਵੀ ਨੇ, ਪਰ ਕੋਈ ਜਿਹੜਾ ਕਿ ਵੇਖਣ ਵਾਲਾ ਨਹੀਂ ਇੱਥੇ, ਅਫਸਰ ਅਧਿਕਾਰੀ ਕੋਈ ਵੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ ਹੈ ਵੀ ਇੱਥੇ ਜਿਹੜਾ ਕਿ ਐਡਾ ਵੱਡਾ ਡੰਪ ਬਣਾ ਦਿੱਤਾ ਗਿਆ ਜੋ ਕਿ ਵੱਡੀਆਂ ਬਿਮਾਰੀਆਂ ਨੂੰ ਸੱਦਾ ਦੇ ਰਿਹਾ। ਔਰ ਜੇ ਗੱਲ ਕਰ ਲਈਏ Ranjit Avenue ਦੀ ਤਾਂ ਇੱਥੇ ਬਹੁਤ ਸੰਘਣੀ ਆਬਾਦੀ ਹੈ ਔਰ ਲੋਕਾਂ ਦੀ ਸਿਹਤ ਨਾਲ ਸਿੱਧਾ ਸਿੱਧਾ ਖਿਲਵਾੜ ਕੀਤਾ ਜਾ ਰਿਹਾ ਔਰ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਤਾਂ Ranjit Avenue ਜਿਹੇ ਪੌਸ਼ ਇਲਾਕੇ ਵਿੱਚ ਡੰਪ ਜਿਹੜਾ ਕਿ ਉਹ ਬਹੁਤ ਗੰਭੀਰ ਮਾਮਲਾ ਹੈ। ਤੇ ਇਸ ਵਾਸਤੇ ਅਸੀਂ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ Ashok Talwar ਹੋਣਾ ਕੋਲ ਪਹੁੰਚੇ ਹਾਂ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਤਲਵਾਰ ਸਾਹਿਬ, ਇੰਨਾ ਵੱਡਾ ਕੂੜੇ ਦਾ ਡੰਪ ਲਗਾ ਦਿੱਤਾ ਗਿਆ, ਡੈਂਸ ਪਾਪੂਲੇਸ਼ਨ ਹੈਗੀ, ਲੋਕਾਂ ਨੂੰ ਆਲੇ ਦੁਆਲੇ ਕੀ ਬਹੁਤ ਦਿੱਕਤਾਂ ਹੋ ਰਹੀਆਂ, ਇਸ ਦੇ ਬਾਰੇ ਕਿਉਂ ਨਹੀਂ ਪਹਿਲੇ ਦੇਖਿਆ ਗਿਆ ਵੀ ਇੱਥੇ ਡੰਪ ਬਣਾ ਦਿੱਤਾ ਗਿਆ?
ਦੇਖੋ, ਬਹੁਤ ਦੇਰ ਦੇ ਇਹਨੂੰ ਰੋਕਿਆ ਜਾ ਰਿਹਾ ਹੈਗਾ। ਲਗਾਤਾਰ 5-6 ਮਹੀਨੇ ਤੋਂ ਨੋਟਿਸ ਆ ਰਿਹਾ ਸੀ, ਕਾਰਪੋਰੇਸ਼ਨ ਦੀਆਂ ਕੁਝ ਗੱਡੀਆਂ ਉੱਥੇ ਆ ਕੇ ਕੂੜਾ ਸੁੱਟਦੀਆਂ ਹੈਗੀਆਂ ਔਰ ਡੰਪ ਦੇ ਉੱਤੇ ਉਹ ਖਾਲੀ ਗੱਡੀਆਂ ਵਾਸਤੇ ਕਿਸੇ ਵੇਲੇ ਜਗ੍ਹਾ ਲਿੱਤੀ ਗਈ ਸੀ ਕਾਰਪੋਰੇਸ਼ਨ ਕੋਲੋਂ ਕਿ ਉਨੀ ਦੇਰ ਗੱਡੀਆਂ ਖੜੀ ਕਰ ਲੈ, ਲੇਕਿਨ ਉਹ ਜਿਹੜਾ ਉੱਥੇ ਠੇਕੇਦਾਰ ਹੈ ਉਹ ਬਦਮਾਸ਼ੀ ਕਰਦੇ ਹੈਗੇ। ਉਹ ਪਤਾ ਟਾਈਮ ਟੂ ਟਾਈਮ ਅਸੀਂ ਗੱਡੀਆਂ ਵੀ ਪਕੜੀਆਂ ਔਰ ਇਸ ਉਪਲਕਸ਼ ਦੇ ਵਿੱਚ 3-4 ਦਿਨ ਪਹਿਲਾਂ ਮੇਰੀ ਕਮਿਸ਼ਨਰ ਸਾਹਿਬ ਨਾਲ ਬਹੁਤ ਡਿਟੇਲ ਮੀਟਿੰਗ ਹੋਈ ਸੀ ਇਸ ਚੀਜ਼ ਨੂੰ ਲੈ ਕੇ ਔਰ ਉਹਦੇ 'ਚ ਫਿਰ ਆਹੀ ਡਿਸਾਈਡ ਹੋਇਆ ਕਿ ਇੱਕ ਜੁਆਇੰਟ ਵੈਂਚਰ ਕਰਦੇ ਆ, ਐਫਰਟ ਕਰਦੇ ਆ ਕਿ ਆਹ ਕਲੰਕ ਹੈਗਾ, ਆਹ ਰਿਮੂਵ ਹੋਣਾ ਚਾਹੀਦਾ ਹੈ। ਆਨੰਦ ਅੰਮ੍ਰਿਤ ਪਾਰਕ ਇੰਨਾ ਸੁੰਦਰ ਪਾਰਕ ਹੈਗਾ, ਲੋਕੀ ਸੈਰ ਕਰਨ ਆਉਂਦੇ ਹੈ ਔਰ ਨਾਲ ਇੰਨੀ ਸਾਡੀ ਪੌਸ਼ ਲੋਕੈਲਿਟੀ ਹੈ ਔਰ ਉੱਥੇ ਸਾਡੇ ਕੋਲ ਕਰੀਬ 40 ਪਲਾਟਸ ਹੈਗੇ ਆ ਜਿਨ੍ਹਾਂ ਨੂੰ ਅਸੀਂ ਆਪਸ਼ਨ ਕਰਨੀ ਹੈਗੀ ਹੈ ਤੇ ਉਹ ਇਹ ਡੰਪ ਨੂੰ ਸਥਿਤੀ ਨੂੰ ਦੇਖਦੇ ਹੋਏ ਕੌਣ ਕਰੇਗਾ, ਨਾਲੇ ਅੱਛਾ ਹੀ ਨਹੀਂ ਲੱਗਦਾ। ਤੋ ਟਰਸਟ ਸਾਈਡ ਤੋਂ ਹੋਏ ਜਾਂ ਕਾਰਪੋਰੇਸ਼ਨ ਸਾਈਡ ਤੋਂ ਗੱਡੀਆਂ ਉੱਥੇ ਕੂੜਾ ਸਿੱਟਿਆ ਹੀ ਨਹੀਂ ਜਾਣਾ ਚਾਹੀਦਾ, ਹੈ ਨਾ।
ਕਿਉਂਕਿ ਸਰਾਊਂਡਿੰਗ ਏਰੀਆ ਵਿੱਚ ਨਾ ਉੱਥੇ ਵਿੱਦਿਅਕ ਅਦਾਰੇ ਵੀ ਨੇ, ਉੱਥੇ ਧਾਰਮਿਕ ਸਥਾਨ ਵੀ, ਗੁਰਦੁਆਰੇ ਵੀ ਨੇ ਤੇ ਨਾਲ ਨਾਲ ਡੈਂਸ ਪਾਪੂਲੇਸ਼ਨ ਹੈ, ਲੋਕਾਂ ਨੂੰ ਬਹੁਤ ਦਿੱਕਤ। ਲੋਕਾਂ ਨੇ ਪਿੱਛੇ ਜੀ ਕਿ ਇਸ ਦੇ ਬਾਰੇ ਸੰਘਰਸ਼ ਵੀ ਕੀਤਾ ਸੀ ਵੀ ਇੱਥੇ ਕੂੜੇ ਡੰਪ ਕਿਉਂ ਲਗਾਇਆ ਗਿਆ।
ਨਹੀਂ, ਮੈਂ ਐਸੇ ਕਰਕੇ ਮੀਟਿੰਗ ਕਮਿਸ਼ਨਰ ਸਾਹਿਬ ਨਾਲ ਮੇਰੀ ਹੋ ਗਈ ਔਰ ਕੱਲ੍ਹ ਹੀ ਇੱਕ ਅਸੀਂ ਜੁਆਇੰਟ ਡਰਾਈਵ ਚਲਾ ਰਹੇ ਹੈਗੇ ਆ, ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਔਰ ਕਾਰਪੋਰੇਸ਼ਨ ਅੰਮ੍ਰਿਤਸਰ ਦੋਨੋਂ ਮਿਲ ਕੇ ਆਪਣੀ ਸਾਰੀ ਮਸ਼ੀਨਰੀ, ਕੱਲ੍ਹ ਦਾ ਦਿਨ ਅਸੀਂ ਇਸ ਵਾਸਤੇ ਰੱਖਿਆ, ਸਾਡੀ ਸਾਰੀ ਮਸ਼ੀਨਰੀ ਟਰਸਟ ਦੀ, ਇੰਪਲਾਈਜ਼, ਸਾਡੀਆਂ ਜੇਸੀਬੀ, ਟਰਾਲੀਆਂ, ਸਫਾਈ ਕਰਮਚਾਰੀ, ਟੋਟਲ ਜਿਹੜਾ ਅਮਲਾ ਹੈ ਬਾਕੀ ਸਕੀਮਾਂ ਤੋਂ ਨਿਕਲ ਕੇ ਉਸ ਡਰਾਈਵ ਦਾ ਹਿੱਸਾ ਬਣਨਗੇ।
ਕੀ ਡਰਾਈਵ ਚਲਾਨ ਕਾਹਦੀ ਜਾ ਰਹੇ ਹੋ? ਉੱਥੋਂ ਰਿਮੂਵ ਕੀਤਾ ਜਾ ਰਿਹਾ ਡੰਪ?
ਹਾਂ, ਰਿਮੂਵ ਕਰਾਂਗੇ। ਜਿੰਨੀਆਂ ਟਰਾਲੀ ਹੈਗੀਆਂ ਸਾਡੇ ਕੋਲ 20-25, ਸਾਰੀਆਂ ਲਗਾਵਾਂਗੇ। ਔਰ ਜਿੰਨੀਆਂ ਕਾਰਪੋਰੇਸ਼ਨ ਨੂੰ ਵੀ ਕਹਿ ਦਿੱਤਾ ਗਿਆ ਕਿ ਜਿੰਨੇ ਉਹਨਾਂ ਕੋਲ ਜੇਸੀਬੀ ਆ, ਟਰਾਲੀਆਂ, ਸਫਾਈ ਕਰਮਚਾਰੀ ਆ, ਕੱਲ੍ਹ ਸਾਰੇ ਉੱਥੇ ਲਗਾ ਦਿਓ। ਇੱਕ ਵਾਰੀ ਇੱਕ ਵਾਰ ਫੁੱਟ ਤੇ ਕੰਮ ਕਰੀਏ ਤੋ ਬੜਾ ਬਹੁਤ ਅੱਛਾ ਕੋਆਪਰੇਸ਼ਨ ਹਰਪ੍ਰੀਤ ਜੀ ਦਾ ਵੀ ਹੈ।
ਪਰ ਠੇਕੇਦਾਰ ਨੇ ਜੋ ਆਪਣੀ ਮਨਮਰਜ਼ੀ ਕੀਤੀ ਹੈ ਤੇ ਉੱਤੇ ਵੀ ਕੋਈ ਕਾਰਵਾਈ, ਕੋਈ ਜੁਰਮਾਨਾ?
ਹਾਂ, ਕਰਾਂਗੇ, ਕਿਉਂ ਨਹੀਂ ਕੀਤਾ ਜਾਏਗਾ। ਇਹਦਾ ਇੰਨਾ ਡਰਾਈਵ ਹੈ, ਇੰਨਾ ਲੋਕੀ ਤੰਗ ਆਏ ਹੈਗੇ ਆ। ਦੇਖੋ, ਉਹ ਠੇਕੇਦਾਰ ਕਾਰਪੋਰੇਸ਼ਨ ਦਾ ਹੈਗਾ, ਟਰਸਟ ਦਾ ਹੈ ਨਹੀਂ। ਤੋ ਮੈਂ ਕਮਿਸ਼ਨਰ ਸਾਹਿਬ ਨੂੰ ਕਹਾਂਗਾ ਕਿ ਜੋ ਉਹਦੇ ਤੇ ਬਣਦੀ ਕਾਰਵਾਈ ਤਾਂ ਕਿ ਉਹਦੇ ਤੇ ਵੀ ਕੀਤੀ ਜਾਵੇ, ਤਾਂ ਕਿ ਇਨ ਫਿਊਚਰ ਐਸੀ ਕੋਈ ਵਿਅਕਤੀ ਜੁਰਤ ਨਾ ਕਰੇ ਐਸਾ ਕਰਨ ਦੀ। ਠੀਕ।
ਤੇ ਹੁਣ ਕੀ ਲੋਕਾਂ ਨੂੰ ਕੀ ਖਾਸ ਸੁਨੇਹਾ ਦੇਣਾ ਚਾਹੋਗੇ, ਕਿਉਂਕਿ ਲੋਕ ਬਹੁਤ ਪਰੇਸ਼ਾਨ ਨੇ ਉੱਥੋਂ ਦੇ? ਹੁਣ ਕੱਲ੍ਹ ਤੱਕ ਜਿਹੜਾ ਕਿ ਉਹ ਡਰਾਈਵ ਚਾਲੂ ਹੋ ਜਾਏਗੀ ਔਰ ਲੋਕਾਂ ਨੂੰ ਕੱਲ੍ਹ ਤੋਂ ਨਿਜਾਤ ਮਿਲ ਜਾਏਗੀ।
ਹਾਂ, ਕੱਲ੍ਹ 9 ਵਜੇ ਡਰਾਈਵ ਚਾਲੂ ਕਰ ਰਹੇ ਹੈਗੇ। ਔਰ ਮੈਂ ਲੋਕਾਂ ਨੂੰ ਆਸ਼ਵਾਸਨ ਦੇਣਾ ਚਾਹੁੰਦਾ ਹੈਗਾ ਕਿ ਆਉਣ ਵਾਲੇ ਟਾਈਮ 'ਚ ਇਹਨੂੰ ਅਸੀਂ ਪੂਰਾ ਕਲੀਨ ਕਰਾਂਗੇ, ਪੂਰਾ ਕਲੀਨ ਹੋ ਜਾਏਗਾ। ਡਰਾਈਵ ਇੱਕ ਦਿਨ ਚੱਲੇ, ਕਿਉਂਕਿ ਬਾਕੀ ਅਮਲੇ ਨੇ ਵੀ ਦੂਸਰੀ ਜਗ੍ਹਾ ਕੰਮ ਕਰਨਾ, ਹੋ ਸਕਦਾ 2-4 ਦਿਨ ਬ੍ਰੇਕ ਮਾਰ ਕੇ ਫਿਰ ਅਸੀਂ ਡਰਾਈਵ ਕਰ ਦੇਵਾਂਗੇ ਇਹਨੂੰ। ਤੇ ਇੱਕ ਵਾਰੀ ਪੂਰਾ ਇਹਨੂੰ ਕਲੀਨ ਕਰਕੇ ਉੱਥੇ ਟਰੀਸ ਲਗਾ ਦੇਵਾਂਗੇ, ਗ੍ਰੀਨ ਬੈਲਟ ਪੂਰੀ ਬਣਾ ਦੇਵਾਂਗੇ। ਜਿੰਨੀ ਦੇਰ ਸਾਡੇ ਪਲਾਟ ਆਪਸ਼ਨ 'ਚ ਨਹੀਂ ਜਾਂਦੇ, ਉਹ ਪੂਰਾ ਉਹਨੂੰ ਗ੍ਰੀਨ ਬੈਲਟ ਜੰਗਲ ਬਣਾ ਦੇਵਾਂਗੇ ਉਸ ਏਰੀਆ ਨੂੰ ਤੇ ਵਧੀਆ ਕਰਾਂਗੇ। ਲੋਕਾਂ ਦੀ ਕੋਆਪਰੇਸ਼ਨ ਲਗਾਤਾਰ ਮੈਨੂੰ ਮਿਲ ਰਹੀ ਹੈਗੀ ਹੈ ਤੇ ਮੈਂ ਹਮੇਸ਼ਾ ਲੋਕਾਂ ਵਾਸਤੇ, ਲੋਕਾਂ ਦੇ ਕੰਮ ਕਰਨ ਵਾਸਤੇ ਹਮੇਸ਼ਾ ਹੀ ਤਿਆਰ ਹੈ। ਜਿੱਦਾਂ ਹੀ ਮੇਰੀ ਕੋਈ ਚੀਜ਼ ਨੋਟਿਸ 'ਚ ਆਉਂਦੀ, ਮੈਂ ਇਮੀਡੀਏਟਲੀ ਐਕਸ਼ਨ ਲੈ ਹੀ ਰਵਾਂ, ਲੈਣਾ ਮੇਰਾ ਫਰਜ਼ ਬਣਦਾ, ਮੈਂ ਲੈਣਾ ਹੀ ਲੈਣਾ ਹੈਗਾ, ਕਰਾਂਗਾ ਇਹੀ।
ਤਾਂ ਬਿਲਕੁਲ ਜੀ, ਬਹੁਤ ਵੱਡੀ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਪੌਸ਼ ਇਲਾਕਾ ਹੈ Ranjit Avenue ਦਾ ਔਰ ਡੀ ਬਲਾਕ ਦੇ ਸਾਹਮਣੇ ਜਿਹੜੇ ਕਿ ਨਾਲ ਨਾਲ ਬਹੁਤ ਸਾਰੇ ਵਿੱਦਿਅਕ ਅਦਾਰੇ ਵੀ ਨੇ, ਧਾਰਮਿਕ ਅਸਥਾਨ ਵੀ ਹੈ, ਜਿਸ ਦੇ ਬਾਵਜੂਦ ਉੱਥੇ ਜਿਹੜਾ ਕਿ ਇੱਕ ਕੂੜੇ ਦਾ ਡੰਪ ਬਣਾ ਦਿੱਤਾ ਗਿਆ ਸੀ ਔਰ ਡੈਂਸ ਪਾਪੂਲੇਸ਼ਨ ਹੈ ਉੱਥੇ, ਆਸੇ-ਪਾਸੇ ਲੋਕਾਂ ਨੂੰ ਬਹੁਤ ਸਾਰੀ ਦਿੱਕਤ ਹੁੰਦੀ ਸੀ, ਕਿਉਂਕਿ ਉਸ ਮਾਹੌਲ ਵਿੱਚ ਸਾਹ ਲੈਣਾ ਵੀ ਔਖਾ ਹੈ ਔਰ ਲੋਕ ਜਿਹੜੇ ਨੇ ਗੰਭੀਰ ਬਿਮਾਰੀਆਂ ਦੀ ਚਪੇਟ ਵਿੱਚ ਵੀ ਆ ਸਕਦੇ ਨੇ। ਇਸ ਕਰਕੇ ਹੁਣ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ Ashok Talwar ਨੇ ਆਖਿਆ ਵੀ ਕੱਲ੍ਹ ਇੱਕ ਡਰਾਈਵ ਚਲਾਈ ਜਾ ਰਹੀ ਹੈ, ਜੁਆਇੰਟ ਡਰਾਈਵ, ਜਿਸ ਵਿੱਚ ਨਗਰ ਨਿਗਮ ਤੇ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦਾ ਸਾਰਾ ਅਮਲਾ ਜਿਹੜਾ ਕਿ ਉੱਥੇ ਪਹੁੰਚੇਗਾ ਔਰ ਕੱਲ੍ਹ ਜਿਹੜਾ ਕਿ ਉੱਥੋਂ ਕੂੜੇ ਦਾ ਡੰਪ ਰਿਮੂਵ ਕੀਤਾ ਜਾਵੇਗਾ। ਖੈਰ, ਵੱਡੀ ਰਾਹਤ ਭਰੀ ਖਬਰ ਹੈ ਜਿਹੜੇ ਵੀ ਲੋਕ ਇਸ ਡੰਪ ਦੇ ਆਸੇ-ਪਾਸੇ ਵਸੇ ਹੋਏ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।